ਟੈਕਸ ਬ੍ਰਾਂਡ ਦੀ ਸੇਲ ਲੱਗ ਗਈ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ ਜੀ। ਜਲਦੀ ਤੋਂ ਪਹਿਲਾਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਤਿੰਨ ਸੌ ਰੁਪਏ ਦਾ ਪ੍ਰਾਈਸ ਹੈ, ਸਿਰਫ ਤਿੰਨ ਸੌ ਰੁਪਏ ਦਾ। AK TEX brand ਦੇ ਸੂਟ ਨੇ ਜੀ। AK TEX brand ਦੇ ਸੂਟ ਨੇ, ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸੇਲ ਆ ਗਈ ਜੀ। ਅਲੀਸ਼ੇਰ ਸ਼ੋਰੂਮ ਭੀਖੀ ਤੇ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ। ਤਿੰਨ ਸੌ ਰੁਪਏ ਦਾ ਜੀ। ਮਾਰਕੀਟ ਦੇ ਵਿੱਚ ਪੰਜ ਸੌ ਪਚੱਤਰ ਔਰ ਪੰਜ ਸੌ ਦਾ ਸੂਟ ਸੇਲ ਹੋਣ ਵਾਲਾ ਜੀ। ਤਿੰਨ ਸੌ ਰੁਪਏ ਦੇ ਵਿੱਚ ਸੇਲ ਆ ਗਈ। ਪ੍ਰਾਈਸ ਚੈਲੰਜ ਹੈ ਜੀ। ਤਿੰਨ ਸੌ ਰੁਪਏ ਦੇ ਵਿੱਚ ਸੂਟ AK TEX brand ਦੇ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਤਿੰਨ ਤਿੰਨ ਸੌ ਰੁਪਏ ਦੇ ਵਿੱਚ ਡਿਜ਼ਾਈਨ ਨੇ AK TEX brand ਦੇ। ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ। ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸਿਰਫ ਡਿਜ਼ਾਈਨ ਆ। ਤਿੰਨ ਸੌ ਰੁਪਏ ਦਾ ਪ੍ਰਾਈਸ ਹੈ ਜੀ, ਤਿੰਨ ਸੌ ਰੁਪਏ ਦਾ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ। ਸਿਰਫ ਤਿੰਨ ਸੌ ਰੁਪਏ ਦਾ ਜੀ। ਤਿੰਨ ਸੌ ਰੁਪਏ ਦਾ ਸੂਟ ਆ, ਪੰਜ ਮੀਟਰ AK TEX brand ਦਾ ਜੀ। ਨੋ ਸੀਓਡੀ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ। ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ। ਇੱਕ ਦੀ ਸੱਠ ਹੈ, ਦੋ ਦੀ ਅੱਸੀ, ਚਾਰ ਦੀ ਸੌ ਜੀ। ਜਿਹਨੇ ਹੋਰ ਕੁਆਂਟੀਟੀ ਲੈਣੀ ਹੈ ਜੀ, ਸ਼ਿਪਿੰਗ ਅੱਗੇ ਜਿਵੇਂ ਦਸ ਸੂਟ ਲੈਣੇ, ਦੋ ਸੌ ਰੁਪਏ ਸ਼ਿਪਿੰਗ ਹੈ ਦਸ ਸੂਟਾਂ ਦੀ। ਤਿੰਨ ਤਿੰਨ ਸੌ ਰੁਪਏ ਦਾ ਜੀ, ਤਿੰਨ ਤਿੰਨ ਸੌ ਰੁਪਏ ਦਾ ਸੂਟ ਕਰਤੇ AK TEX brand ਦੇ ਤਿੰਨ ਸੌ ਰੁਪਏ ਦਾ ਸਿਰਫ। ਬਹੁਤ ਪਿਆਰੇ ਡਿਜ਼ਾਈਨ ਆ ਗਏ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਨਵੇਂ ਡਿਜ਼ਾਈਨ ਖੁੱਲੇ ਅੱਜ। ਨਾਲ ਦੀ ਨਾਲ ਵੀਡੀਓ ਸ਼ੇਅਰ ਕਰਤੀ ਜੀ। ਦੇਖੋ, ਤਿੰਨ ਤਿੰਨ ਸੌ ਰੁਪਏ ਵਿੱਚ ਸਿਰਫ ਪੰਜ ਮੀਟਰ ਸੂਟ ਹੈ ਤਿੰਨ ਸੌ ਰੁਪਏ ਦਾ ਜੀ, ਸਿਰਫ ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ। AK TEX brand ਦੀ ਸੇਲ ਧਮਾਕਾ ਜੀ। ਤਿੰਨ ਸੌ ਰੁਪਏ ਵਿੱਚ ਸੇਲ ਲੱਗੀ ਜੀ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊਗਾ। ਸਿਰਫ ਤਿੰਨ ਸੌ ਰੁਪਏ ਦਾ ਸੂਟ ਆ ਪੰਜ ਮੀਟਰ ਜੀ, ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ, ਤਿੰਨ ਸੌ ਰੁਪਏ ਦਾ ਪ੍ਰਾਈਸ ਚੈਲੰਜ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਆ ਗਏ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਲਓ। ਸਿਰਫ AK TEX brand ਦੀ ਸੇਲ ਲੱਗੀ ਹੈ ਜੀ।